ਧੱਕੇਸ਼ਾਹੀ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੈਂ ਸਨੀ, ਸਨੀ, ਇਹ ਜਦੋਂ ਵਾਕਿਆ ਹੋਇਆ ਸੀ, ਤੂੰ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਸੰਨੀ।
ਇੱਕ ਮਿੰਟ ਭਾਈ ਓਏ।
ਸਰ, ਮੈਂ ਦਰ ਉਦਣ ਵੀਰਵਾਰ ਸੀਗਾ, ਮੈਂ ਦਰਗਾਹ ਤੋਂ ਮੱਥਾ ਟੇਕ ਕੇ ਆ ਰਿਹਾ ਸੀਗਾ ਜੀ ਵਾਪਸ।
ਅੱਛਾ।
ਤੇ ਰਸਤੇ 'ਚ ਆਉਂਦੇ ਹੋਏ ਇਹਨਾਂ ਨੇ ਮੈਨੂੰ ਰੋਕਿਆ।
ਹੂੰ।
ਗੱਡੀ 'ਚ ਤਿੰਨ ਮੁੰਡੇ ਉਤਰੇ ਆ।
ਅੱਛਾ।
ਗੱਡੀ 'ਚ ਉਤਰੇ ਤਿੰਨ ਮੁੰਡੇ, ਇਹਨਾਂ ਇੱਕ ਕੋਲ ਕਿਰਪਾਨ ਸੀਗੀ, ਇੱਕ ਕੋਲ ਕਿਰਪਾਨ ਸੀਗੀ, ਦੋ ਕੋਲ ਸਲੈਗਰ ਸੀਗੇ। ਉਹਨਾਂ ਨੂੰ ਦੇਖ ਕੇ ਮੈਂ ਭੱਜਿਆ ਵਾਂ। ਮੈਂ ਗਲੀ 'ਚ ਵਾੜੀ ਐਕਟਿਵਾ, ਐਕਟਿਵਾ ਤੋਂ ਮੈਂ ਹਾਈਵੇ ਚੜ੍ਹਿਆ। ਇਹਨਾਂ ਨੇ ਫਿਰ ਮੇਰੇ ਮਗਰ ਲਾ ਲਈ ਸਕੋਰਪੀਓ, ਅੱਗੇ ਜਾ ਕੇ ਮੈਨੂੰ ਟੱਕਰ ਮਾਰੀ ਇਹਨਾਂ ਨੇ।
ਕਿਉਂ ਮਾਰਿਆ ਕਿਉਂ? ਕੋਈ ਕਾਰਨ, ਕੋਈ ਦੁਸ਼ਮਣੀ ਤੇਰੀ?
ਕੋਈ ਮੇਰੀ ਦੁਸ਼ਮਣੀ ਨਹੀਂ ਜੀ ਕਿਸੇ ਨਾਲ।
ਤੇ ਇੱਕ ਬਿਆ- ਹੁਣ ਤੁਸੀਂ ਆਪ ਥਾਣੇ ਬਿਆਨ ਆਪ ਦੇਣ ਆਏ ਹੋ?
ਹਾਂਜੀ, ਮੈਂ ਆਪ ਆਇਆ ਜੀ ਹੁਣ।
ਮੰ- ਇਹ ਤੇ ਮੰਜੇ ਤੇ ਚੱਕ ਕੇ ਲੈ ਕੇ ਆਏ ਤੁਹਾਨੂੰ?
ਹਾਂਜੀ।
ਇਸ ਹਾਲਤ ਦੇ ਵਿੱਚ?
ਹਾਂਜੀ।
ਤੇ ਪੁ- ਪੁਲਿਸ ਬਿਆਨ ਲੈਣ ਨਹੀਂ ਆਈ ਤੁਹਾਡੇ ਕੋਲ?
ਨਹੀਂ ਜੀ ਸਰ, ਨੌ ਦਿਨ ਹੋ ਗਏ ਅੱਜ।
ਨੌ ਦਿਨਾਂ ਬਾਅਦ ਤੁਸੀਂ ਆ- ਆਈ ਬਿਆਨ ਦੇਣ ਆਏ ਹੋ।
ਹਾਂਜੀ।
ਇਹ ਜੇ ਹੋਰ ਤੁਹਾਨੂੰ ਕੋਈ ਮਾੜੀ ਮੋਟੀ ਦਿੱਕਤ ਆ ਜਾਂਦੀ ਫੇਰ?
ਸਰ, ਮੈਨੂੰ ਤਾਂ ਇੱਕ ਅੱਖ ਤੋਂ ਦਿਖਦਾ ਵੀ ਨਹੀਂ ਹੈਗਾ ਹੁਣ।
ਅੱਛਾ, ਅੱਖ ਵੀ ਡੈਡ ਹੋ ਗਈ ਤੁਹਾਡੀ?
ਹਾਂਜੀ।
ਠੀਕ ਹੈ।
ਅੱਛਾ, ਬ੍ਰਦਰ ਦਾ ਕੀ ਨਾਮ ਹੈ? ਕਿੰਨੇ ਕੁ- ਕਦੋਂ ਦੀ ਘਟਨਾ ਹੈ ਜੀ ਇਹ?
ਮੇਰਾ ਸ- ਅ, ਮੇਰੇ ਬ੍ਰਦਰ ਦਾ ਨਾਮ ਸੰਨੀ ਕੁਮਾਰ ਹੈ ਜੀ। ਇਹ ਤੇਈ ਤਰੀਕ ਰਾਤ ਦੀ ਨੌਂ ਤੋਂ ਦਸ ਵਜੇ ਦੇ ਵਿੱਚ ਦੀ ਘਟਨਾ ਜੀ।
ਹੂੰ
ਸਾਨੂੰ ਫੋਨ ਆਇਆ ਉੱਥੋਂ ਪਿੰਡ ਦੇ ਕਿਸੇ ਬੰਦੇ ਦਾ, ਕਹਿੰਦੇ ਤੁਹਾਡਾ ਬੰਦਾ ਇੱਦਾਂ ਇੱਦਾਂ ਕੋਈ ਮਾਰ ਕੇ ਸੱਟ ਗਿਆ ਜੀ ਇੱਥੇ।
ਹੂੰ
ਅਸੀਂ ਉੱਥੇ ਮੌਕੇ ਤੇ ਗਏ ਆ, ਕੋਈ ਪੁਲਿਸ ਨਹੀਂ ਸੀ ਉੱਥੇ, ਕੋਈ ਕੁਛ ਨਹੀਂ। ਅਸੀਂ ਫਟਾਫਟ ਉਹਨੂੰ ਚੱਕਿਆ, ਅਸੀਂ ਸਿਵਲ ਲੈ ਗਏ ਜੀ।
ਹੂੰ
ਸਿਵਲ 'ਚ ਅਸੀਂ ਪਰਚਾ ਪੁਰਚਾ ਕਟਾਇਆ ਜੀ।
ਹੂੰ
ਉਹਨਾਂ ਨੇ ਰੈਫਰ ਕਰਤਾ ਜੀ ਸਾਨੂੰ ਚੰਡੀਗੜ੍ਹ ਪੀਜੀਆਈ। ਉਹਨਾਂ ਨੇ ਹੱਥ ਨਹੀਂ ਪਾਇਆ।
ਹੂੰ
ਉਹ ਫਿਰ ਉਹਨਾਂ ਨੇ ਹੀ ਕਿਹਾ ਕਿ ਇਹਨਾਂ ਉੱਥੇ ਜਾਣ ਦੀ ਹਾਲਤ 'ਚ ਨਹੀਂ ਹੈਗਾ, ਖੂਨ ਬਹੁਤ ਵਗ ਰਿਹਾ, ਤੁਸੀਂ ਇੱਥੇ ਨੇੜੇ ਤੇੜੇ ਕਿਸੇ ਨੂੰ ਦਿਖਾ ਲਓ।
ਅੱਛਾ, ਕਿੰਨੇ ਕੁ ਸੱਟਾਂ ਲੱਗੀਆਂ? ਕਿਹੜੀ ਕਿਹੜੀ ਚੀਜ਼ ਡੈਮੇਜ ਹੋਈ?
ਸਰ, ਇਹਨਾਂ ਨੇ ਪੱਟ ਵੀ ਤੋੜਤਾ ਜੀ, ਚੁਕਲਾ ਵੀ ਤੋੜਤਾ, ਮੋਢਾ ਵੀ ਤੋੜਿਆ ਹੋਇਆ ਜੀ। ਫਿਰ ਸਿਰ ਤੇ ਕੋਈ ਚੀਜ਼ ਮਾਰੀ, ਕੰਨ ਵਗੈਰਾ 'ਚੋਂ ਖੂਨ ਆ ਗਿਆ।
ਇੱਕ ਮਿੰਟ ਮਾਤਾ ਜੀ, ਹਾਂਜੀ।
ਇੱਕ ਅੱਖ ਤੋਂ ਉਹਨੂੰ ਦਿਖਣਾ ਵੀ ਘੱਟ ਹੋ ਗਿਆ ਜੀ, ਦੋ ਦੋ ਦਿਖਦੇ।
ਇੱਕ ਮਿੰਟ ਮਾਤਾ, ਇੱਕ ਨੂੰ ਬੋਲਣ ਦਿਆ ਕਰੋ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸਰ। ਜਦੋਂ ਆਉਂਦੇ ਆ, ਕਹਿੰਦੇ ਕੱਲ੍ਹ ਆ ਜਿਓ। ਮੈਂ ਐਸਐਚਓ ਸਾਹਿਬ ਨਾਲ ਗੱਲ ਕਰ ਲਾਂਗਾ ਜੀ, ਉਹ ਕਹਿੰਦੇ ਮੈਂ ਕੱਲ੍ਹ ਆਵਾਂਗਾ। ਮੈਂ ਆਇਆ ਜੀ, ਕੋਰਟ ਆਈ।
ਤੇ ਲੱਗਦਾ ਵੀ ਜਿੱਦਾਂ ਹੁਣ ਪੁਲਿਸ ਨੇ ਬਿਆਨ ਦਿੱਤਾ, ਮੀਡੀਆ ਨੂੰ ਦੇਖ ਕੇ ਬਿਆਨ ਦਿੱਤਾ ਵੀ ਅਸੀਂ ਕਾਰਵਾਈ ਕਰਦੇ ਹਾਂ।
ਹੁਣ ਦੇਖੋ ਹੀ ਕਰਦੇ ਆ ਕਿ ਨਹੀਂ ਕਰਦੇ।
ਵੀ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਅਗਰ?
ਸਾਨੂੰ ਇਨਸਾਫ ਹੀ ਚਾਹੀਦਾ ਸਰ।
ਨਹੀਂ ਤਾਂ ਉਹ ਸਾਨੂੰ ਉਹਨਾਂ ਤੋਂ ਖਤਰਾ ਹੀ ਆ, ਜਿੱਦਾਂ ਦੇ ਉਹ ਬੰਦੇ ਹੈਗੇ ਜੀ ਪੈਸਿਆਂ ਵਾਲੇ।
ਮੁੰਡਿਆਂ ਦਾ ਨਾਮ ਕੀ ਹੈ ਜੀ?
ਇੱਕ ਦਾ ਨਾਂ ਕੀਰਤ ਹੈ ਜੀ, ਇੱਕ ਦਾ ਨਾਂ ਅਮਨ ਠਾਕੁਰ ਆ। ਮੁੰਡੇ ਹੋਰ ਵੀ ਸੀ ਉਹਨਾਂ ਨਾਲ, ਚਾਰ ਤੋਂ ਪੰਜ ਜਣੇ ਹੋਣਗੇ ਜੀ ਉਹਨਾਂ ਨਾਲ।
ਕਿੰਨੇ ਕੁ ਮੁੰਡਿਆਂ ਨੇ ਹਮਲਾ ਕੀਤਾ ਸੀ? ਅੱਛਾ, ਸੀਸੀਟੀਵੀ ਫੁਟੇਜ ਵੀ ਹੈਗੀ ਇੱਕ?
ਹਾਂਜੀ, ਉਹ ਗੱਡੀ ਮਗਰ ਲੱਗੇ, ਸਿਟੀ ਹੈਗੀ ਫੋਟੋ ਜੀ ਆਪਣੇ ਕੋਲ, ਤੇ ਉੱਥੇ ਜਿਹੜਾ ਸਰਕਾਰੀ ਕੈਮਰਾ ਲੱਗਿਆ, ਇਹਨਾਂ ਨੇ ਉਹਦੀ ਵੀਡੀਓ ਵੀ ਨਹੀਂ ਕਢਾਈ, ਗੱਡੀ ਦਾ ਨੰਬਰ ਵੀ ਨਹੀਂ ਕਢਵਾਇਆ।
ਅੱਛਾ, ਇਹ ਹਿੱਟ ਕਰਨ ਤੋਂ ਬਾਅਦ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਸ ਤੋਂ ਬਾਅਦ ਕੁੱਟਮਾਰ ਕੀਤੀ, ਉਸ ਤੋਂ ਬਾਅਦ ਹੀ ਕਹਿੰਦਾ ਮੈਂ ਹੋਇਆ ਵਾਂ, ਨਹੀਂ ਤਾਂ ਪਹਿਲੇ ਡਿੱਗੇ ਜਦੋਂ ਸੱਟਿਆ ਉਦੋਂ ਮੈਂ ਸਹੀ ਸੀ।
ਹਥਿਆਰ ਹਥਿਆਰ ਕਿਹੜੇ ਕਿਹੜੇ ਸੀ?
ਹਥਿਆਰ ਤੇ ਧਾਰੇ ਹਥਿਆਰ ਕਹਿ ਰਿਹਾ ਜੀ ਬ੍ਰਦਰ।
ਓਕੇ ਜੀ,
ਕਿਤੇ ਉਹਨਾਂ ਦੇ ਪੱਟ ਦੇ ਵਿੱਚ ਮਾਰਿਆ, ਮੋਰਾ ਕਰ ਛੜਿਆ।
ਤੇ ਲ- ਲੱਗਦਾ ਵੀ ਜਿਹੜੀ ਕਾਰਵਾਈ ਹੋ ਰਹੀ ਹੈ ਪੁਲਿਸ ਦੀ ਢਿੱਲ ਬਜ਼ਾਰੀ, ਕਿਤੇ ਕੋਈ ਵ- ਵੱਡਾ ਕਿਸੇ ਦਾ ਹੱਥ ਹੈ ਪਿੱਛੇ?
ਹਾਂਜੀ, ਕਿਸੇ ਵੱਡੇ ਲੀਡਰ ਦਾ ਹੀ ਹੱਥ ਹੈ ਜੀ, ਤਾਂ ਹੀ ਕਰਕੇ ਕਾਰਵਾਈ ਨਹੀਂ ਹੋ ਰਹੀ ਸਾਡੀ।
ਓਕੇ ਜੀ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਹੈਬੋਵਾਲ ਥਾਣੇ ਦਾ ਜੀ।
ਹੁਣ ਧਰਨਾ ਕਿੰਨੀ ਉਮਰ ਹੈ?
ਸੰਨੀ ਕੁਮਾਰ, ਤੇਤੀ ਸਾਲ ਉਮਰ।
ਅਹ ਕਦੋਂ ਤੱਕ ਧਰਨਾ ਲੱਗਾ ਰਹੇਗਾ ਜੀ ਇੱਥੇ?
ਜਦੋਂ ਤੱਕ ਤਾਂ ਸਾਨੂੰ ਇਨਸਾਫ ਨਹੀਂ ਦੇਣਗੇ, ਧਰਨਾ ਲਾਵਾਂਗੇ।
ਅੱਛਾ, ਕੀ ਮੁੰਡੇ ਦੀ ਹਾਲਤ ਕਿਸ ਤਰੀਕੇ ਦੀ ਹੁਣ?
ਹਾਂਜੀ, ਮੁੰਡੇ ਦੀ ਹਾਲਤ ਬਹੁਤ ਮਾੜੀ ਹੈ, ਮੈਂ ਦੱਸ ਨਹੀਂ ਸਕਦੀ, ਮੈਂ ਸਾਂਭ ਨਹੀਂ ਸਕਦੀ, ਨਾ ਮੈਂ ਉਹਦਾ ਪੂਰਾ ਇਲਾਜ ਕਰਵਾ ਸਕਦੀ ਹਾਂ।
ਚਲੋ, ਰੋਵੋ ਨਾ ਮਾਤਾ ਜੀ, ਕੋਈ ਗੱਲ ਨਹੀਂ।
ਹਾਂਜੀ, ਮੈਨ- ਸਾਨੂੰ ਇਨਸਾਫ ਚਾਹੀਦਾ।
ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਸਾਨੂੰ ਛੇ ਮਹੀਨੇ ਤੋਂ ਵੱਧ ਬੱਚੇ ਨੇ ਕੰਮ ਨਹੀਂ ਕਰ ਸਕਣਾ, ਤੁਰ ਨਹੀਂ ਸਕਣਾ। ਸਾਨੂੰ ਸਾਰਾ ਖਰਚਾ, ਬੰਦੇ ਅੰਦਰ ਚਾਹੀਦੇ ਨੇ, ਸਾਨੂੰ ਇਨਸਾਫ ਚਾਹੀਦਾ।
ਸਾਨੂੰ ਬੰਦੇ ਅੰਦਰ ਚਾਹੀਦੇ ਜੀ ਉਹ ਬਸ।
ਮੇਰੇ ਬੱਚੇ ਨੂੰ ਮਾਰ ਕੇ ਸੁੱਟ ਗਏ ਸੀ ਉੱਥੇ। ਉਹ ਕੋਈ ਪਿੰਡ ਵਾਲਾ ਨਾ ਆਂਦਾ, ਪਿੰਡ ਵਾਲਾ ਨਹੀਂ ਆਂਦਾ ਤੇ ਮੇਰੇ ਬੱਚੇ ਨੇ ਰਾਤ ਉੱਥੇ ਆਕੜ ਜਾਣਾ ਸੀ, ਉਹਦੇ ਕੋਲ ਉੱਠਿਆ ਜਾਣਾ ਨਹੀਂ, ਮਰ ਜਾਣਾ ਸੀ ਮੇਰੇ ਬੱਚੇ ਨੇ।
ਉਹਨਾਂ ਨੇ ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਉਹਨੂੰ ਉਦੋਂ।
ਲੱਗਦਾ ਜੇ ਲੋਕ ਤਲਾਹ ਨਾ ਦਿੰਦੇ ਤਾਂ ਪੁਲਿਸ ਦਾ।
ਹਾਂਜੀ, ਫਿਰ ਮੇਰਾ ਬੱਚਾ ਖਤਮ ਹੀ।
ਅੱਛਾ, ਕੀ ਗੋਲੀ ਮਾਰ, ਕਿਹੜੀ ਗੋਲੀ?
ਉਹਨਾਂ ਨੇ ਗੋਲੀ ਦੀ ਧਮਕੀ ਵੀ ਦਿੱਤੀ ਬ੍ਰਦਰ ਮੈਨੂੰ ਕਹਿੰਦਾ, ਉਹ ਕਹਿੰਦੇ ਜੇ ਤੂੰ ਰਿਪੋਰਟ ਕਰਾਈ ਜਾਂ ਸਾਡੇ ਤੇ ਪਰਚਾ ਕਰਾਇਆ, ਤੇਰੇ ਗੋਲੀ ਮਾਰਾਂਗੇ ਅਸੀਂ।
ਤਾਂ ਲੱਗਦਾ ਖੁੱਲ੍ਹੇਆਮ ਬਦਮਾਸ਼ੀ ਕੀਤੀ ਜਾ ਰਹੀ।
ਬਿਲਕੁਲ ਸਰ, ਮੈਂ ਦੂਰੋਂ ਕੰਮ ਤੋਂ ਆਉਣਾ ਜੀ, ਕਿਤੇ ਰਸਤੇ ਮੇਰੇ ਨਾਲ ਵੀ ਕੋਈ ਕਾਰਵਾਈ ਕਰ ਸਕਦੇ ਆ।
ਓਕੇ
ਇਹਨਾਂ ਦਾ ਕੋਈ ਐ ਨਹੀਂ ਹੈ, ਪੈਸਿਆਂ ਵਾਲੀ ਪਾਰਟੀ ਹੈ ਜੀ ਇਹ ਵੀ, ਆਪ ਵੀ ਫਿਰ ਧੁਰੇ ਵੀ ਪੈਸਿਆਂ ਵਾਲੀ ਪਾਰਟੀ ਆ। ਉੱਧਰੋਂ ਪਟਾ ਇਹਨਾਂ ਦੇ ਪਹਿਲੇ ਵੀ ਪਰਚੇ ਆ, ਲੁੱਟਾਂ ਖੋਹਾਂ ਦੇ ਵੀ ਆ, ਕੋਈ ਕਿਡਨੈਪਿੰਗ ਦਾ ਪਰਚੇ ਵੀ ਇਹਨਾਂ ਤੇ।
ਓਕੇ। ਹਾਂਜੀ ਸਰ, ਕੀ ਮਾਮਲਾ ਜੀ ਜਿਹੜਾ ਧਰਨਾ ਲਾਇਆ ਜੀ ਪਰਿਵਾਰ ਨੇ?
ਪਤਾ ਨਹੀਂ ਜੀ, ਸਾਨੂੰ ਤਾਂ ਇੱਦਾਂ ਦੇਖਿਆ ਹੀ ਹੈ ਬਾਹਰ ਜੀ।
ਸਰ, ਤੁਸੀਂ ਥਾਣੇ ਦੇ ਵਿੱਚ, ਤੁਹਾਨੂੰ ਪਤਾ ਹੀ ਨਹੀਂ ਹੈ।
ਨਹੀਂ ਨਹੀਂ, ਹੁਣ ਦੇਖਾਂਗੇ, ਸਾਡੇ ਕੋਲ ਆਊਗਾ ਕੋਈ ਤਾਂ ਫਿਰ ਹੀ ਪਤਾ ਲੱਗੂਗਾ ਨਾ।
ਹਾਂ, ਤੇ ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ? ਇਹਨਾਂ ਕਹਿਣਾ ਕਿ ਆਪਾਂ ਦਰਖਾਸਤ ਦਿੱਤੀ, ਐਮਆਰਆਈ ਕਟਾ ਕੇ ਦਿੱਤੀ ਹੈ।
ਨਹੀਂ, ਸਾਡੇ ਕੋਲ ਸਾਡਾ ਗੱਲ ਨਹੀਂ ਹੈ।
ਸਰ, ਦਸ ਦਿਨ ਹੋ ਗਿਆ ਥਾਣੇ ਦੇ ਬਾਹਰ ਧੱਕੇ ਖਾ ਰਹੇ ਆ ਔਰ ਕਹਿੰਦੇ ਵੀ ਅਸੀਂ ਆਂਦੇ ਹਾਂ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਸਰ, ਮੈਨੂੰ ਬੁਲਾ ਲਓ, ਅਫਸਰ ਬੈਠੇ ਆ, ਆਪਾਂ ਬੈਠ ਕੇ ਉਹਦਾ ਹੱਲ ਕਰ ਦਿੰਦੇ ਉਹਨਾਂ ਦਾ।
ਅੱਛਾ ਸਰ, ਕਿਹੜੇ ਥਾਣੇ ਦੇ ਬਾਹਰ ਨੇ ਇਹ?
ਕਿਹੜੇ ਜੀ?
ਕਿਹੜੇ ਥਾਣੇ ਦੇ ਏਰੀਆ ਹੈ?
ਹੈਬੋਵਾਲ ਥਾਣਾ ਜੀ।
ਹੈ ਭੋਵਾਲ।
ਹਾਂ,
ਕੋਈ ਤੇ ਇਹਨਾਂ ਦੀ ਕੰਪਲੇਂਟ ਹੈਗੀ ਤੁਹਾਡੇ ਕੋਲ ਕੋਈ?
ਨਹੀਂ, ਮੈਨੂੰ ਪਤਾ ਹੀ ਨਹੀਂ ਕਿਹੜੇ ਕੀ ਨਾਂ ਦੱਸੋਗੇ ਤਾਂ ਹੀ ਪਤਾ ਲੱਗੂ ਨਾ। ਹੁਣ ਤੁਸੀਂ ਮੇਰੇ ਨਾਲ ਸਵਾਲ ਕਰ ਰਹੇ ਹੋ, ਹੁਣ ਤੁਸੀਂ ਦੱਸ ਦਿਓ ਕਿਹੜੇ ਕੰਪਲੇਂਟਰ ਆ, ਤੁਸੀਂ ਦੱਸ ਦਿਓ ਮੈਨੂੰ ਕੰਪਲੇਂਟਰ ਕਿਹੜੇ ਆ।
ਹੂੰ ਅਗਰ ਇਹ ਦਰਖਾਸਤ ਤੁਹਾਨੂੰ ਦਿੰਦੇ ਆ, ਕੋਈ ਬਣਦੀ ਕਾਰਵਾਈ ਕੀਤੀ? ਤੁਹਾਨੂੰ ਪਤਾ ਹੋਣਾ ਜੀ, ਤੁਹਾਡੇ ਥਾਣੇ 'ਚ ਆ, ਤੁਹਾਨੂੰ ਪਤਾ।
ਨਹੀਂ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਮੇਰੇ ਮੇਰੇ ਤੋਂ ਸਵਾਲ ਤੁਸੀਂ ਕਰ ਰਹੇ ਹੋ ਨਾ।
ਸਰ, ਉਹ ਕਹਿ ਰਹੇ ਨੇ ਹਫ਼ਤੇ ਤੋਂ ਅਸੀਂ ਆ ਰਹੇ ਹਾਂ, ਸ- ਸਾਨੂੰ ਉਲਟਾ ਤੁਸੀਂ ਸਵਾਲ ਪੁੱਛਦੇ ਪਏ ਹੋ।
ਭਾਜੀ, ਕਿਹੜੇ ਕਿਹਦੀ ਕਿਹਦੇ ਨਾਂ ਤੇ ਕੰਪਲੇਂਟ ਹੈ ਜੀ?
ਆ ਓਮ ਪ੍ਰਕਾਸ਼ ਆ ਸੰਨੀ ਕੁਮਾਰ ਦੇ ਨਾਮ ਤੇ ਕੰਪਲੇਂਟ
ਆ ਜਾਓ, ਮੈਨੂੰ ਦਿਓ,
ਕਿਹਦੇ ਕਿਹਦੇ ਕੋਲ ਹੈ ਕੰਪਲੇਂਟ?
ਓਮ ਪ੍ਰਕਾਸ਼ ਸਰ ਕੋਲ ਹੀ।
ਦੱਸੋ ਕਿੱਥੇ
ਓਮ
ਆ, ਤੁਹਾਨੂੰ ਪਤਾ ਨਹੀਂ ਜੀ?
ਕੰਪਲੇਂਟ ਦੀ ਹੈਗੀ ਆ।
ਪ੍ਰਕਾਸ਼ ਜੀ ਇਹੀ ਹੈ।
ਆ ਜਾਓ, ਆ ਜਾਓ, ਮੇਰੇ ਨਾਲ ਬੈਠੋ ਮੇਰੇ ਨਾਲ।
ਹਾਂਜੀ, ਇਹੀ ਹੈ ਜੀ। ਇਹਨਾਂ ਨੂੰ ਰੋਜ਼ ਆਉਂਦੇ ਆ
ਸਰ, ਛੋੜ ਕਰੋ ਜੀ।
ਅਰੇ ਬਿਲਕੁਲ ਜੀ, ਇਹ ਤਾਂ ਕਹਿ ਰਹੇ ਮੇਰੇ ਕੋਲ ਕੁਝ ਨਹੀਂ ਹੈਗਾ।
ਇਹ ਕਹਿ ਰਹੇ ਮੈਨੂੰ ਪਤਾ ਨਹੀਂ ਜੀ।
ਸਰ, ਰੋਜ਼ ਆਨਾ ਮੈਂ। ਰਾਤੀ ਇਹਨਾਂ ਨੂੰ ਉਹ ਵੀ ਚਕਵਾਏ ਜਿਹੜੇ ਐਕਟਿਵਾ ਦੇ ਪਾਰਟ ਵਗੈਰਾ ਡਿੱਗੇ, ਗੱਡੀ ਦਿਖਾਈ ਆ ਮੌਕੇ ਤੇ ਹੀ,
ਅੱਗੇ ਜਾ।
ਮੇਰੇ ਤੋਂ ਲੈ ਲਈ ਨੂੰ
ਗੱਡੀ ਵੀ ਦਿਖਾਈ ਇਹਨਾਂ ਨੂੰ ਮੌਕੇ ਤੇ, ਜਿਹੜੇ ਪਾਰਟ ਡਿੱਗੇ ਹੋਏ ਆ ਉਹ ਵੀ ਦਿਖਾਏ ਇਹਨਾਂ ਨੂੰ।
ਕਿ ਨਾ ਓਮ ਪ੍ਰਕਾਸ਼ ਜੀ ਨੂੰ ਇਹ ਕਹਿੰਦੇ ਮੈਨੂੰ
ਓਮ ਪ੍ਰਕਾਸ਼ ਜੀ ਨੂੰ ਦਿਖਾਏ।
ਤਾਂ ਹੁਣ ਦੱਸੋ ਜੀ, ਮੁੰਡਾ
ਪਤਾ ਹੀ ਨਹੀਂ।
ਮੇਰੇ ਕੋਲ ਵੀਡੀਓ ਹੈਗੀ ਸਰ,
ਮੁੰਡਾ ਕਹਿ ਰਹੇ, ਮੁੰਡਾ ਕਹਿ ਰਿਹਾ
ਠੀਕ ਹੈ ਜੀ, ਬੜੇ ਕਰ ਰਹੇ ਸੀ ਕਾਰਵਾਈ, ਲਿਆਓ ਬਿਆਨ ਲਿਖਾਓ, ਕਾਰਵਾਈ ਕਰਦੇ ਅਸੀਂ।
ਮੇਰੇ ਕੋਲ ਵੀਡੀਓ ਵੀ ਹੈ ਜੀ।
ਸ਼੍ਰੀਮਾਨ ਜੀ, ਤੁਹਾਨੂੰ ਮੁੰਡਾ ਕਹਿ ਰਿਹਾ।
ਨਹੀਂ ਨਹੀਂ ਵੇ ਹੁਣ ਆ ਗਏ, ਮੇਰੇ ਕੋਲ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕੌਣ
ਹਾਂ,
ਰੋਜ਼
ਬਾਹਰ।
ਤੁਹਾਨੂੰ ਮੈਟਰ, ਇੱਕ ਮਿੰਟ, ਤੁਹਾਨੂੰ ਮੈਟਰ ਦਾ ਪਤਾ ਕਿ ਨਹੀਂ ਪਤਾ?
ਆ ਰਿਹਾ ਸਰ ਮੈਂ ਇਹਨਾਂ ਨੂੰ,
ਨਹੀਂ ਨਹੀਂ, ਮੈਂ ਤਾਂ
ਤੁਹਾਨੂੰ ਮੈਟਰ
ਮੈਂ ਇਹਨਾਂ ਨੂੰ ਰੋਜ਼
ਹੁਣ
ਦਾ ਪਤਾ?
ਫੋਨ ਕਰਦਾ
ਮੈਨੂੰ ਬੰਦਾ ਸਾਹਮਣੇ ਆਇਆ, ਮੈਨੂੰ ਪਤਾ ਲੱਗਾ ਮੈਟਰ ਦਾ।
ਉਹ ਮੈਟਰ ਸਰ ਸਾਹਮਣੇ ਖੜਾ, ਮੁੰਡਾ ਲੁੱਕ ਕੇ ਥੋੜਾ ਖੜਾ।
ਨਹੀਂ ਨਹੀਂ, ਹੁਣ ਮੈਨੂੰ ਥੋੜ੍ਹਾ ਪਤਾ ਕੌਣ ਆ ਜੀ ਉਹ।
ਹੁਣ ਹੁਣ ਤੁਹਾਡੇ ਕੋਲ ਆਏ ਨੇ, ਕੀ ਕਾਰਵਾਈ ਕੀਤੀ ਜਾਏਗੀ?
ਮੈਂ ਤਾਂ ਮੈਂ ਤਾਂ ਨਹੀਂ ਨਹੀਂ, ਮੈਂ ਤਾਂ ਬਿਆਨ ਲਿਖਾਉਣ, ਮੈਂ ਤਾਂ ਬਿਆਨ ਲਿਖਾਇਆ ਨਹੀਂ, ਮੈਂ
ਕੀ ਦਰਖਾਸਤ ਹੈ ਤੁਹਾਡੇ ਕੋਲ?
ਸਰ, ਬਿਆਨ
ਤਾਂ
ਮੁੰਡਾ ਕਹਿੰਦਾ ਤਾਂ ਪਿਆ
ਬਿਆਨ
ਇੱਕ ਮਿੰਟ ਸਰ,
ਬਿਆਨ ਤਾਂ ਮੈਂ ਲਿਖਾਇਆ ਨਹੀਂ, ਮੈਂ ਤਾਂ ਮੌਕਾ ਦੇਖਿਆ ਹੈਗਾ।
ਲਿਖਦੇ ਹੀ ਨਹੀਂ ਸਾਡੇ।
ਸਰ ਪਹਿਲਾਂ ਤੁਸੀਂ ਕਹਿ ਰਹੇ ਮੈਨੂੰ ਪਤਾ ਨਹੀਂ ਮਾਮਲੇ ਦਾ,
ਨਹੀਂ ਨਹੀਂ ਨਹੀਂ, ਸੁਣੋ, ਪਹਿਲਾਂ ਮੇਰੀ
ਨਹੀਂ
ਹੁਣ ਤੁਸੀਂ ਕਹਿ ਰਹੇ ਮੈਂ
ਪਹਿਲਾਂ ਪਹਿਲਾਂ
ਸਰ, ਜੇ
ਮੌਕਾ ਦੇ।
ਮੇਰੀ ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ।
ਮੌਕਾ ਮੌਕਾ ਦੇਖਿਆ, ਮੈਟਰ ਦਾ ਤਾਂ ਪਤਾ ਹੀ ਹੋਊਗਾ ਨਾ।
ਪਹਿਲਾਂ ਪਹਿਲਾਂ ਥੋੜ੍ਹਾ ਪਿੱਛੇ ਕਰੋ ਮਾੜਾ, ਨਹੀਂ, ਥੋੜ੍ਹਾ ਪਿੱਛੇ ਪਲੀਜ਼ ਰਿਕੁਐਸਟ ਰਿਕੁਐਸਟ, ਥੋੜ੍ਹਾ ਪਹਿਲਾਂ ਪਿੱਛੇ ਪਹਿਲਾਂ ਪਿੱਛੇ ਕਰੋ।
ਪਿੱਛੇ ਹੀ ਹੈ ਜੀ। ਨਹੀਂ, ਮੈਟਰ ਮੈਟਰ ਦੇਖੇ ਬਿਨਾ ਤੁਸੀਂ ਸ਼੍ਰੀਮਾਨ ਜੀ ਮੌਕੇ ਪਿੱਛੇ ਹੀ ਆ ਸ਼੍ਰੀਮਾਨ ਜੀ ਮੈਂ।
ਭਾਜੀ, ਪਰ ਥੋੜਾ ਪਿੱਛੇ ਕਰੋ ਮਾੜੇ, ਮੈਂ ਰੋਟੀ ਦੱਸਣਾ। ਮੈਂ ਥਾਣੇ ਤੋਂ ਆਇਆ ਵਾਂ, ਠੀਕ ਹੈ ਜੀ, ਬਾਹਰ ਰੌਲਾ ਪੈ ਰਿਹਾ, ਮੈਨੂੰ ਨਹੀਂ ਪਤਾ ਵੀ ਕੌਣ ਕਿਹੜੇ ਵਿਅਕਤੀ ਨੇ ਹੁਣ।
ਹਾਂ ਸ਼੍ਰੀਮਾਨ ਜੀ, ਤੁਸੀਂ ਮੌਕਾ ਦੇ ਕੇ ਆਏ, ਤੁਹਾਨੂੰ ਮੈਟਰ ਦਾ ਪਤਾ ਹੀ ਹੋਣਾ।
ਠੀਕ ਹੈ ਜੀ, ਹੁਣ ਮੇਰੇ ਕੋਲ ਆਏ ਆ ਤੇ ਮੈਂ ਕਰਦਾ ਕਾਰਵਾਈ।
ਹਾਂ, ਅੱਛਾ, ਕੀ ਕਾਰਵਾਈ ਕਰੋ, ਕੀ ਦਰਖਾਸਤ ਸੀ ਤੁਹਾਡੇ ਕੋਲ, ਕੀ ਬਿਆਨ?
ਮੈਂ ਲਿਖਾਣ, ਬਿਆਨ ਲਿਖਾਣ ਮੈਨੂੰ।
ਬਿਆਨ ਲਿਖਾਏ ਨਹੀਂ ਤੁਸੀਂ ਜੀ?
ਸਾਰਾ ਕੁਝ ਹੋਇਆ ਵਾ ਜੀ।
ਤੁਸੀਂ ਇੱਕ ਮਿੰਟ, ਤੁਸੀਂ ਮੌਕੇ ਤੇ ਹੋ ਗਏ, ਤੁਹਾਨੂੰ
ਕਿਹ ਕੋ ਬਿਆਨ ਲਿਖਾਇਆ ਜੀ?
ਤੁਹਾਡੇ ਕੋਲ ਕੱਲ ਆਇਆ ਨਹੀਂ ਮੈਂ ਚੌਂਕੀ ਤੁਹਾਡੇ ਤੇ ਨੌ ਤੇਈ ਤਰੀਕ ਰਾਤ ਨੂੰ ਐਕਸੀਡੈਂਟ ਹੋਇਆ ਜੀ।
ਤੁਸੀਂ ਬਿਆਨ ਕਿਹਦੇ ਕੋਲ ਲਿਖਾਏ ਆ? ਤੁਸੀਂ ਬਿਆਨ ਕਿਹਦੇ ਕੋਲ ਲਿਖਾਇਆ? ਮੈਨੂੰ ਬਿਆਨ ਲਿਖਾ ਦਿਓ।
ਅਸੀਂ ਇਹਨਾਂ ਨੂੰ ਰੋਜ਼ ਫੋਨ ਕਰਦੇ ਸੀ, ਬਿਆਨ ਕਰ ਲਓ, ਬਿਆਨ ਕਰ ਲਓ। ਕਹਿੰਦੇ ਸਾਡੇ ਅਫਸਰ ਜਿੱਦਾਂ ਕਹਿਣਗੇ ਅਸੀਂ ਉੱਦਾਂ ਕਰਨਾ ਜੀ।
ਕਿਹੜੇ ਅਫਸਰਾਂ ਨੇ ਕਿਹਾ
ਇਹਨਾਂ ਨੇ ਆਹ ਸਰ ਕਹਿਣ, ਇਹਨਾਂ ਦੇ ਕਹਿਣ ਦਾ ਹੈ ਜੀ, ਇਹਨਾਂ ਨੇ ਸਾਨੂੰ ਕਿਹਾ ਜੀ।
ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨਹੀਂ, ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਡੇ ਤੇ?
ਹਾਂਜੀ, ਕਹਿੰਦੇ ਕਿ ਸਾਡੇ ਅਫਸਰ ਜਿੱਦਾਂ ਕਹਿਣਗੇ ਅਸੀਂ ਉੱਦਾਂ ਕਰਾਂਗੇ ਜੀ। ਮੈਂ ਇਹਨਾਂ ਨੂੰ ਰੋਜ਼ ਫੋਨ ਕਰਦਾ, ਸਰ ਦੱਸੋ ਕਿੱਦਾਂ ਕਰਨਾ ਜੀ, ਬਿਆਨ ਲੈ ਲਓ ਮੁੰਡੇ ਦੇ, ਬਿਆਨ ਲੈ। ਹਸਪਤਾਲ ਵੀ ਕਿੰਨੀ ਵਾਰ ਕਿਹਾ ਜੀ, ਕਹਿੰਦੇ ਤੁਸੀਂ ਛੁੱਟੀ ਦਵਾ ਲਓ, ਅਸੀਂ ਘਰੇ ਨਹੀਂ ਆਏ ਜੀ।
ਹਸਪਤਾਲੇ ਗਏ ਆ?
ਹਸਪਤਾਲ ਵੀ ਕਹਿੰਦੇ ਤੁਸੀਂ ਘਰੇ ਚੱਲ ਜਾਓ, ਘਰੇ ਦਵਾ ਦਾਂਗੇ ਬਿਆਨ।
ਤੁਸੀਂ ਘਰੇ ਲੈ ਆਇਓ, ਅਸੀਂ ਘਰੇ ਬਿਆਨ ਲੈ ਲਾਂਗੇ। ਅਸੀਂ ਘਰੇ ਵੀ ਲੈ ਆਏ ਜੀ, ਘਰੇ ਵੀ ਕੋਈ ਬਿਆਨ ਲੈਣ ਨਹੀਂ ਆਏ।
ਹਾਂਜੀ ਸਰ, ਮੁੰਡਾ ਕਹਿ ਰਿਹਾ ਦਰਖਾਸਤ।
ਬਿਆਨ ਲਿਖਾਣ, ਕਾਰਵਾਈ ਕਰਨੀ ਜੀ।
ਸ਼੍ਰੀਮਾਨ ਜੀ, ਤੁਸੀਂ ਮੌਕੇ ਤੇ ਗਏ, ਕੀ ਇਤਲਾਹ ਆਈ ਸੀ ਤੁਹਾਨੂੰ?
ਤੁਸੀਂ ਮੈਨੂੰ ਬਿਆਨ ਲਿਖਾਣ, ਅਸੀਂ ਮੈਂ ਮੌਕੇ ਤੇ ਗਿਆ,
ਸ਼੍ਰੀਮਾਨ,
ਸਰ, ਇੱਥੇ ਅਗਰ ਹੁਣ ਬਿਆਨ ਲਿਖਾਉਂਦੇ ਕਾਰਵਾਈ ਹੁੰਦੀ ਹੈ?
ਮੌਕੇ ਤੇ ਗਿਆ, ਮੈਂ ਵੈਰੀਫਾਈ ਕਰਿਆ, ਮੈਨੂੰ ਬਿਆਨ ਲਿਖਾ ਦੇਣ, ਕਾਰਵਾਈ ਕਰਾਂਗੇ।
ਅੱਛਾ, ਬਿਆਨ ਜੇ ਬਿਆਨ ਦੇਣ ਕੀ ਕਾਰਵਾਈ ਕਰੋਗੇ ਫਿਰ? ਉਹ ਕਹਿ ਰਹੇ ਕਿ ਜਿਵੇਂ ਅਫਸਰ ਕਰਨੀ ਹੋਵੇ, ਤੁਸੀਂ ਕਿਤੇ ਨਾ ਕਿਤੇ
ਤੇ ਪੈਸੇ ਵਾਲੇ
ਨਹੀਂ ਨਹੀਂ,
ਦਬਾਅ
ਨੇ ਪੈਸਾ
ਮੈਂ ਮੈਂ
ਪਾਉਣ ਦੀ ਕੋਸ਼ਿਸ਼।
ਚੜਾਇਆ ਦਾ
ਵੈਰੀਫਾਈ ਕਰ ਰਿਹਾ ਹੈਗਾ,
ਸਰ ਉਹ ਪੈਸੇ ਵਾਲੇ ਬੰਦੇ ਆ
ਕੈਮਰਾ ਬੰਦ ਕਰੋ।
ਠੀਕ ਹੈ ਜੀ।
ਬਹੁਤ ਜ਼ਿਆਦਾ ਵੱਡੇ।
ਇਹਨੂੰ ਬਿਆਨ ਕਰਨ ਵਾਸਤੇ ਮੈਂ ਅੱਜ ਬੁਲਾਇਆ ਸੀਗਾ,
ਸਾਨੂੰ ਉਹਨਾਂ ਕੋਲੋਂ ਖਤਰਾ ਵੀ ਹੈਗਾ,
ਹਾਂ,
ਅੱਜ ਅੱਜ ਮੈਂ ਬਿਆਨ ਲਿਖਾਣ, ਮੈਂ ਕਾਰਵਾਈ ਕਰ ਦੇਣਾ।
ਸਾਨੂੰ ਉਹਨਾਂ ਕੋਲੋਂ ਖਤਰਾ ਵੀ ਹੈਗਾ।
ਠੀਕ ਹੈ। ਕਿਹੜੇ ਕਿਹੜੇ ਏਰੀਆ ਦਾ ਮਾਮਲਾ ਸਰ ਇਹ?
ਲਿਖਾਓ। ਕਿਹੜਾ ਜੀ?
ਇਹ ਜਿਹੜਾ ਹੋਈ ਕੰਪਲੇਂਟ ਜਿਨ੍ਹਾਂ ਦੀ ਆਈ ਤੁਹਾਡੇ ਕੋਲ,
ਕਿਹੜੇ ਇਹਦੇ ਮਤਲਬ?
ਕਿਹੜੇ ਏਰੀਆ?
ਕਿਹੜੇ ਕਿਹੜੀ ਜਗ੍ਹਾ ਤੇ ਵਾਕਿਆ ਹੋਇਆ ਸੀ?
ਚੂਹੜਪੁਰ ਰੋਡ ਆ ਜੀ ਇਹ।
ਅੱਛਾ ਜੀ,
ਇਹ ਚੂਹੜਪੁਰ ਰੋਡ ਤੇ ਵਾਕਿਆ ਹੋਇਆ।
ਚੂਹੜਪੁਰ ਰੋਡ। ਹਾਂ, ਮੈਂ ਰਾਤ ਦੇਖਿਆ, ਮੈਂ ਰਾਤ ਮੌਕਾ ਦੇਖਿਆ, ਇਹਨੂੰ ਅੱਜ ਸਵੇਰੇ ਬੁਲਾਇਆ ਸੀਗਾ, ਥੋੜਾ ਮੈਂ ਵੀ ਕਿਤੇ ਅ- ਕਚਹਿਰੀ ਸੀਗਾ
ਮੌਕਾ ਦੇਖਿਆ ਸੀ ਤੁਸੀਂ ਜਾ ਕੇ? ਕਿੰਨੇ ਗਏ ਆਇਆ?
ਅੱਛਾ, ਮੌਕਾ ਵੇਖ ਕੇ ਤੁਸੀਂ ਵਾਪਸ ਭੇਜਤਾ, ਬਿਆਨ ਨਹੀਂ ਲੈ ਜਾਣਾ ਤੇ ਮੌਕਾ ਵੇਖ ਕੇ ਵਾਪਸ ਭੇਜਤਾ ਤੁਸੀਂ ਉਹਨਾਂ ਨੂੰ?
ਤੇ ਹੁਣ ਮੇਰੇ ਕੋਈ। ਹਾਂਜੀ, ਮੈਂ ਨਹੀਂ ਭੇਜਿਆ ਹੈਗਾ ਹੈਗਾ ਅਸੀਂ ਹੋਰ ਗੱਲ ਗਲਤ ਚੈੱਕ ਕਰਨੀ ਹੁੰਦੀ ਆ,
ਇਹਨਾਂ ਨੂੰ ਮੈਂ ਪਰਸੋਂ ਕੈਮਰੇ ਵੀ ਦਿਖਾਏ, ਇਹਨਾਂ ਨੇ ਰਿਕਾਰਡਿੰਗ ਵੀ ਨਹੀਂ ਕਢਾਈ ਸਾਡੀ।
ਹਾਂ,
ਅਸੀਂ ਹੋਰ ਕ੍ਰਾਸ ਵੀ ਵੀ ਚੈੱਕ ਕਰਨਾ ਹੁੰਦਾ ਸੀ।
ਠੀਕ ਹੈ,
ਠੀਕ ਹੈ ਜੀ, ਹੁਣ ਬਿਆਨ ਲਿਖਾਣ, ਅਸੀਂ ਕਾਰਵਾਈ ਕਰਦੇ ਹਾਂ।
ਓਕੇ ਜੀ।
ਓਕੇ ਜੀ।